ਅੱਜਕੱਲ ਦੀ ਨੌਜਵਾਨ ਪੀੜ੍ਹੀ ਆਪਣੀ ਜਵਾਨੀ ਦੇ ਜੋਸ਼ ਦੇ ਵਿੱਚ ਅਜਿਹੇ ਹਾਕਾ ਕਰਾ ਕਰ ਬੈਠਦੀ ਆ ਜਿਸ ਦਾ ਖਮਿਆਜ਼ਾ ਸ਼ਾਇਦ ਉਹਨਾਂ ਨੂੰ ਕਾਫੀ ਮਹਿੰਗਾ ਭੁਗਤਣਾ ਪੈਂਦਾ ਹੈ ਅਜਿਹਾ ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਜਿੱਥੇ ਨੌਜਵਾਨਾਂ ਦੇ ਵੱਲੋਂ ਲੁਧਿਆਣਾ ਸ਼ਹਿਰ ਦੇ ਵਿੱਚ ਹੂਟ ਲਗਾ ਕੇ ਗੱਡੀ ਦੇ ਸ਼ੀਸ਼ਿਆਂ ਤੇ ਕਾਲੀ ਫਿਲਮ ਲਗਾ ਕੇ ਅਤੇ ਵੀਆਈਪੀ ਸਟicker ਲਗਾ ਕੇ ਗੇੜੀਆਂ ਮਾਰੀਆਂ ਜਾ ਰਹੀਆਂ ਸਨ ਅਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਵਾਇਰਲੈਸ ਕੀਤਾ ਜਾਂਦਾ ਹੈ ਅਤੇ ਆਸ-ਪਾਸ ਦੇ ਇਲਾਕੇ ਦੇ ਵਿੱਚ ਸੂਚਨਾ ਦਿੱਤੀ ਜਾਂਦੀ ਹੈ ਕਿ ਅਜਿਹੀ ਗੱਡੀ ਹੈ ਜਿਹੜੀ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਅਤੇ ਜਿਸ ਦੇ ਵੱਲੋਂ ਨਿਯਮਾਂ ਨੂੰ ਛਿੱਕੇ ਟੰਗ ਕੇ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਾਰਵਾਈ ਕਰਦੇ ਹੋਏ ਇਸ ਨੌਜਵਾਨ ਦੀ ਗੱਡੀ ਨੂੰ ਜਗਰਾਉਂ ਪੁਲ ਤੇ ਕਾਬੂ ਕਰ ਲਿਆ ਜਾਂਦਾ ਹੈ ਅਤੇ ਸਾਥੇ ਸਖਤ ਕਾਰਵਾਈ ਕਰਦੇ ਹੋਏ ਗੱਡੀ ਦੀ ਫਿਲਮ ਤਲਹਾ ਦਿੱਤੀ ਜਾਂਦੀ ਹੈ, ਹਟਲ ਹਾ ਦਿੱਤਾ ਜਾਂਦਾ ਹੈ ਅਤੇ ਉਸ ਦਾ ਚਲਾਨ ਵੀ ਕੀਤਾ ਜਾਂਦਾ ਇਸ ਤੋਂ ਇਲਾਵਾ ਉੱਥੇ ਮੌਕੇ ਤੇ ਹੋਰ ਕੀ ਗੱਲਬਾਤ ਹੁੰਦੀ ਆ ਆਓ ਸੁਣਦੇ ਆ ਇਹ ਗੱਡੀ ਦੀ ਨਾ ਸਾਨੂੰ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਵੀ ਇਹ ਗੱਡੀ ਨਾ ਹੂਟਰ ਮਾਰਦੀ ਫਿਰਦੀ ਆ ਇਹਦਾ ਵੈਰੀਫਾਈ ਕਰੋ ਅਸੀਂ ਇਹਦਾ ਐਡਰੈਸ ਕਢਵਾਇਆ ਇਹ ਐਡਰੈਸ ਤੇ ਗੱਡੀ ਹੈ ਨਹੀਂ ਸੀ ਉੱਥੇ ਫਿਰ ਇਹਦੇ ਨੰਬਰ ਤੇ ਕਾਲ ਕੀਤੀ ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਰ ਕੋਲ ਆ ਅਸੀਂ ਇਹਨੂੰ ਜਗਰੋਂ ਪੁਲ ਤੇ ਬੁਲਾ ਲਿਆ ਅਸੀਂ ਕਿਹਾ ਵੀ ਤੂੰ ਆ ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਕੰਪਲੇਨਟ ਕੀਤੀ ਆ ਇਹਦੇ ਵੈਸੇ ਤਾਂ ਨਹੀਂ ਕਰਦੀ ਜਦੋਂ ਗੱਡੀ ਇਹਦੀ ਰੋਕੀ ਚੈੱਕ ਕੀਤੀ ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈਆ ਫਿਰ ਗੱਡੀ ਨੂੰ ਹੂਟਰ ਲਾਈਆ ਇਹ ਕਾਲਜ ਦੇ ਵਿੱਚ ਸਟੂਡੈਂਟ ਆ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ ਤੇ ਦਿੱਤੀ ਆ ਉਹਨੇ ਇੱਕ ਤੀਜਾ ਨੇ ਬੀਏਪੀ ਸਟੀਕਰ ਲਾਇਆ ਬੀਏਪੀ ਸਟੀਕਰ ਦੀ ਇਹਨੇ ਕਿੱਥੋਂ ਲਿਆ ਪਾਰਕਿੰਗ ਦਾ ਇਹਨੇ ਆਪ ਛੁਪਾਇਆ ਜਾਂ ਇਹਨੇ ਕਿਸ ਤੋਂ ਲਿਆ ਉਹਦੀ ਵੈਰੀਫਾਈ ਕਰ ਰਹੇ ਆ ਦੇ ਵੀ ਹੈ ਕੰਟਰੋਲ ਰੂਮ ਚ ਨਹੀਂ ਦੇਖੋ ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਹੁਣ ਦੁਬਾਰਾ ਫੇਰ ਦੇ ਰਹੇ ਆ ਵੀ ਜਿਨ੍ਹਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜੋ ਅਫਸਰ ਬੜੇ ਵਧੀਆ ਨੇ ਕਿਸੇ ਨੇ ਸਪੇਅਰ ਨਹੀਂ ਕਰਨਾ ਸੀਨੀਅਰ ਅਫਸਰ ਵੱਲੋਂ ਇਹੀ ਸਾਡਾ ਹੁਕਮ ਆਮਾਣ ਜੋ ਕਿ ਏ.ਟੀ.ਐਸ.ਪੀ. ਟਰੈਫਿਕ ਸਰ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ ਏ.ਸੀ.ਪੀ ਸਰ ਵੱਲੋਂ ਟਰੈਫਿਕ ਸਰ ਵੱਲੋਂ ਵੀ ਕਿਸੇ ਨੂੰ ਸਪੇਅਰ ਨਹੀਂ ਕਰਨਾ ਜਿਹੜਾ ਬੰਦਾ ਕਾਲੀ ਫਿਲਮ ਹੂਟਰ ਲਾ ਕੇ ਹੁੱਲੜਵਾਜੀ ਕਰਦਾ ਕਾਰਾਂ ਦੇ ਵਿੱਚ ਰੈਲੀਆਂ ਕੱਢਦਾ ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ ਉਹਨਾਂ ਨੂੰ ਸਪੇਅਰ ਨਹੀਂ ਕਰਨਾ ਉਹਨਾਂ ਦੇ ਚਲਾਨ ਕਰ ਦੋ ਗੱਡੀ ਬੌਂਡ ਕਰੋ ਹੁਣ ਇਹਨੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਬੇਬੇ ਤੇ ਗੱਡੀ ਦਿੱਤੀ ਆ ਕਿਹੜੀ ਗੱਡੀ ਆ ਕੰਪਨੀ ਦਾ ਨਾਮ ਹੋ ਰਿਹਾ ਮਾਤਾ ਰਾਣੀ ਤੋਂ ਬਾਅਦ ਤੋਂ ਦੋ ਦੋ ਕਰਨਾ ਹੈ ਕਿ ਆਹ ਮੇਰੀ ਕਨਾਲ ਲਾਇਸੈਂਸ ਉਹਦਾ ਲੈਸ ਸਸਪੈਂਡ ਆ ਇਹ ਦੇ ਦਿਓ ਫਿਰ ਉਸ ਤੋਂ ਇਹਨਾਂ ਸਰਕਾਰੀ ਕੰਲਾ ਕੋਲ ਜੇ ਕਿਸੇ ਗੱਡੀ ਦਾ ਚਲਾਨ ਕੀਤਾ ਹੋਇਆ ਹੈ ਕਿਹੜੀ ਗੱਡੀ ਆ ਇਹਦਾ ਪਹਿਲਾ ਚਲਾਨ ਹੋਇਆ ਇਦੇ ਬਾਰੇ ਮੈਨੂੰ ਨੌਲੇਜ ਨਹੀਂ ਹੈ ਕਿ ਜਸਟ ਮੈਂ ਤਾਂ ਅੱਜ ਫੜੀ ਆ ਦੇਖੋ ਜਿਹਦਾ ਪਹਿਲਾ ਲਾਇਸੈਂਸ ਸਸਪੈਂਡ ਹੋਇਆ ਤੇ ਇਹਨੂੰ ਲਾਇਸੈਂਸ ਦਾ ਵੀ 10000 ਰੁਪਏ ਫਾਈਨ ਪੈ ਜਾਏਗਾ ਪਹਿਲਾ ਵੀ ਇਹਨਾਂ ਦਾ ਇੱਕ ਵਾਰ ਗੋਡਾ ਲਾਈ ਚਲਾ ਰਿਹਾ ਮਾਤਾ ਰਾਨੀ ਜੀ ਕੋ ਮੈਂ ਨਹੀਂ ਕੀਤਾ ਜਸ ਜਿਹੜੇ ਮੁਲਾਜ਼ਮ ਨੇ ਕੀਤਾ ਹੋਗਾ ਅਸੀਂ ਵੈਰੀਫਾਈ ਕਰਾਂਗੇ ਦੋ ਹੋ ਗਏ ਤਾਂ ਲਾਇਸੈਂਸ ਹੀ ਨਹੀਂ ਬਣਨਾ ਤੀਜੀ ਵਾਰ ਤੋਂ ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾਈ ਨਹੀਂ ਸਕਦਾ ਜੇ ਚਲਾਏਗਾ ਉਹਦੇ ਉੱਪਰ ਐਫਆਈਰ ਲੋਜ ਹੋਏਗੀ ਉਹਨੇ ਨਾ ਤੇ ਕੀ ਕਾਰਵਾਈ ਕੀਤੀ ਕਿਹਨਾਂ ਤੇ ਜੀ ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ ਜਿਹੜੇ ਤੇ ਫਾਦਰ ਸਾਹਿਬ ਦੇ ਨਾਂ ਤੇ ਉਹ ਆ ਰਹੇ ਨੇ ਗੱਡੀ ਤੇ ਚਲਾਨ ਕਰਕੇ ਬੇਡੇ ਨੂੰ ਫੜਾਦਾ ਕਿ ਜਿਹੜਾ ਤੁਹਾਡੇ ਸਾਹਮਣੇ ਗੱਡੀ 'ਚ ਬਿਨਾ ਪਰਮਿਸ਼ਨ ਤੋਂ ਹੂਟਰ ਲੱਗਾ ਹੋਇਆ ਉਤਾਰ ਲਿਆ ਵੀਆਪੀ ਸਟੀਕਰ ਲੱਗਾ ਹੋਇਆ ਉਹ ਦੇਖ ਲਓ ਤੁਹਾਡੇ ਸਾਹਮਣੇ ਆ ਬਲੈਕ ਫਿਲਮ ਬਲੈਕ ਫਿਲਮ ਦਾ ਚਲਾਨ ਕਰਦਾ ਆਤੀ ਫਿਲਮ ਅਸੀਂ ਉਤਾਰਤੀ ਆ ਆਤੀ ਹੁਣ ਇਹਨਾਂ ਨੂੰ ਦਰਵਾਵਾਂਗੇ ਆਪ ਹੀ ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ ਪਹਿਲਾਂ ਵੀ ਮੇਰੇ ਕੋਲ ਰਿਕਵੈਸਟ ਕੀਤੀ ਤੁਹਾਨੂੰ ਵੀ ਪਹਿਲਾਂ 65 ਸੀ ਸੁਧਰ ਗਏ ਸੀ ਹੁਣ 85 ਸੁਧਰ ਗਏ 15% ਜਿਹੜੇ ਰਹਿ ਗਏ ਉਹ ਪਿੰਡਾਂ ਵਾਲੇ ਨੇ ਸ਼ਹਿਰ ਬਲ ਬਹੁਤ ਘੱਟ ਹੁੰਦੇ ਨੇ ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੈ ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲਜ ਮੂਹਰੇ ਪਹਿਲਾਂ ਸਾਨੂੰ ਕੰਪਲੇਂਟ ਮਿਲੀ ਸੀ ਮੋਡਲਟਾ ਨੂੰ ਗੌਰਵ ਕੁੜੇੜੀ ਕੁੜੀਆਂ ਦਾ ਕਾਲਜ ਆ ਉਥੇ ਹੁੱਲੜਵਾਈ ਸੀ ਫਿਰ ਸਾਡਾ ਉਸੇ ਨਾਕਾ ਲੱਗਣ ਲੱਗ ਗਿਆ ਉਥੇ ਬਿਲਕੁਲ ਹੁਣ ਹੁੱਲੜਵਾਜੀ ਬੰਦ ਕਰਤੀ ਹੁਣ ਜਿੰਨਾ ਕਾਲਜ ਟਾਈਮ ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਉਂਦੇ ਨੇ ਬੁਲਟ ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲਟ ਮੋਟਰਸਾਈਕਲ ਕਿਉਂ ਦਿੰਦੇ ਹੋ ਬੜੇ ਬੜੇ ਦਿੱਖਦੇ ਯਾਰ ਦੇਖੋ ਜੀ ਹੋਲੀ ਦਾ ਤਿਆਰ ਤੁਸੀਂ ਵੀ ਇੱਥੇ ਹੋ ਅਸੀਂ ਵੀ ਇੱਥੇ ਆ ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ ਸਪੇਅਰ ਕਿਸੇ ਨੂੰ ਨਹੀਂ ਕਰਨਾ ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰਿਆ ਮਹੋਲੀ ਦੇ ਆ ਅਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰਦਾਂਗੇ ਸਾਡੇ ਨਾਕਾ ਇੱਕ ਇੱਕ ਚੌਂਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ ਆ ਅਸੀਂ ਬੈਰੀਕੇਡਿੰਗ ਕਰ ਦੇਣੀ ਆ ਜਿਹੜਾ ਆਊਗਾ ਸਪੇਅਰ ਕਰਨਾ ਨਹੀਂ ਗੱਡੀ 207 ਵਿੱਚ ਬੰਦ ਐਸਐਮਜੀ ਨਿਊਜ਼ ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ